ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ABP ਸਾਂਝਾ, ਮੈਂ ਹਾਂ ਨਵਦੀਪ ਕੌਰ। ABP ਸਾਂਝਾ ਨੇ ਲੋਕਾਂ ਦੀ ਆਵਾਜ਼ ਬਣ ਕੇ ਕੀਤੀ ਹੈ ਪੜਤਾਲ ਕਿ ਆਖਿਰ ਸਰਕਾਰ ਵੋਟਾਂ ਤੋਂ ਪਹਿਲਾਂ ਕੀਤੇ ਵਾਅਦਿਆਂ ਨੂੰ ਨਿਭਾਉਣ ਪ੍ਰਤੀ ਕਿੰਨੀ ਕੁ ਗੰਭੀਰ ਹੈ। ਇਸੇ ਕੜੀ ਤਹਿਤ ਇਸ ਪੇਸ਼ਕਸ਼ ਵਿੱਚ ਗੱਲ ਕਰਾਂਗੇ ਗਰੀਬ ਕੁੜੀਆਂ ਨੂੰ ਦਿੱਤੀ ਜਾਣ ਵਾਲੀ Shagun Scheme ਦੀ। ਇਹ ਉਹੀ Shagun Scheme ਹੈ ਜਿਸ ਦਾ ਪ੍ਰਚਾਰ ਵੋਟਾਂ ਤੋਂ ਪਹਿਲਾਂ ਇਹ ਕਹਿ ਕੇ ਕੀਤਾ ਜਾਂਦਾ ਸੀ ਕਿ ਮਾਮੇ ਬਣ ਕੇ ਢੁੱਕਾਂਗੇ ਤੇ ਲਾਵਾਂ ਵੇਲੇ ਹੀ ਧੀਆਂ ਦੀ ਝੋਲੀ ਸ਼ਗਨ ਪਾਵਾਂਗੇ।
जो वादा किया वो निभाना पड़ेगा।
ਰਜਵਿੰਦਰ ਕੌਰ ਦਾ ਵਿਆਹ ਸਾਲ 2006 ਵਿੱਚ ਹੋਇਆ ਸੀ। ਅੰਮ੍ਰਿਤਸਰ ਦੇ ਗੁਮਟਾਲਾ ਵਿੱਚ ਰਹਿਣ ਵਾਲੇ ਇਸ ਪਰਿਵਾਰ ਨੇ ਪੰਜਾਬ ਸਰਕਾਰ ਦੀ Shagun Scheme ਬਾਰੇ ਸੁਣਿਆ ਤਾਂ ਲਾਭ ਲੈਣ ਲਈ ਅਰਜ਼ੀ ਦੇ ਦਿੱਤੀ। ਵਿਆਹ ਤੋਂ ਤਕਰੀਬਨ ਇੱਕ ਦਹਾਕੇ ਬਾਅਦ ਪਰਿਵਾਰ ਨਾਉਮੀਦ ਹੋ ਚੁੱਕਿਆ ਹੈ। ਵਾਅਦੇ ਦੇ ਉਲਟ ਪਰਿਵਾਰ ਨੂੰ Shagun Scheme ਦੀ ਰਾਸ਼ੀ ਨਹੀਂ ਮਿਲੀ।
ਮੇਰੀ ਬੇਟੀ ਦਾ ਨਾਂ ਰਜਵਿੰਦਰ ਕੌਰ ਸੀ ਅਤੇ ਸਾਨੂੰ ਕੁਛ ਨਹੀਂ ਮਿਲਿਆ। ਅਸੀਂ ਆਪੇ ਇਸ ਤਰ੍ਹਾਂ ਕਰਜ਼ਾ ਕੁਰਜ਼ਾ ਚੁੱਕ ਕੇ ਘਰਾਂ ਦਾ ਕੰਮ ਕੁੰਮ ਕਰਕੇ ਅਸੀਂ ਆਪਣਾ ਟਾਈਮ ਪਾਸ ਕਰਦੇ ਹਾਂ। ਸਾਨੂੰ ਕੁਛ ਨਹੀਂ ਮਿਲਿਆ ਸਰਕਾਰ ਵੱਲੋਂ। ਸਾਨੂੰ ਇੰਨਾ ਚਿਰ ਹੋ ਗਿਆ ਵੋਟਾਂ ਵੀ ਪਾਉਂਦਿਆਂ ਨੂੰ, ਅਤੇ ਨੰਬਰ ਵੀ ਕਾਫੀ ਜਾਣਿਆਂ ਨੂੰ ਦਿੱਤਾ ਸੀ, ਕਹਿੰਦੇ ਤੁਹਾਡਾ ਨਾਂ ਹੀ ਨਹੀਂ ਬੋਲਦਾ ਵਿੱਚ, ਤੁਹਾਡੀ ਫਾਈਲ ਦੱਬੀ ਆ।
ਨਰਿੰਦਰ ਕੌਰ ਨੂੰ ਗਰੀਬੀ ਨੇ ਸਤਾਇਆ, ਫਿਰ ਸਰਕਾਰਾਂ ਨੇ ਬੇਵਸ ਬਣਾਇਆ ਅਤੇ ਕੁਦਰਤ ਨੇ ਵੀ ਅਜਿਹੀ ਖੇਡ ਖੇਡੀ ਕਿ ਉਸ ਦੇ ਹੌਸਲੇ ਟੁੱਟ ਗਏ।
ਮਾੜੀ ਹਾਲਤ ਆ, ਸਾਡਾ ਬੇਟਾ ਇਸ ਤਰ੍ਹਾਂ ਹੋ ਗਿਆ, ਇਹ ਥੋੜ੍ਹੇ ਹੀ ਦਿਨ ਹੋਏ ਆ। ਉਹ ਕਮਾਉਣ ਵਾਲਾ ਸੀ, ਵਿੱਚ ਸਾਥ ਦਿੰਦਾ ਸੀ ਨਾਲ। ਮੇਰੇ ਦੋ ਬੇਟੇ, ਹੁਣ ਦੋ ਬੇਟੇ, ਉਹ ਵੀ ਅਜੇ ਛੋਟੇ ਆ ਅਤੇ ਆ ਦੋ ਬੇਟੀਆਂ ਵਾ।
ਮਿਹਨਤ ਮਜ਼ਦੂਰੀ ਕਰਕੇ ਇਹ ਪਰਿਵਾਰ ਜੀ ਰਿਹਾ ਹੈ। ਸਰਕਾਰ ਦੀ 15,000 ਰੁਪਏ ਦੀ ਸ਼ਗਨ ਰਾਸ਼ੀ ਪਰਿਵਾਰ ਦੇ ਸਾਰੇ ਸੁਪਨੇ ਤਾਂ ਪੂਰੇ ਨਹੀਂ ਕਰ ਸਕਦੀ ਸੀ, ਪਰ ਕੁਝ ਸਮੇਂ ਲਈ ਇਹਨਾਂ ਚਿਹਰਿਆਂ ਤੇ ਮੁਸਕਰਾਹਟ ਜ਼ਰੂਰ ਲਿਆ ਸਕਦੀ ਸੀ। ਇਸ ਪਿੰਡ ਦੇ ਕਈ ਪਰਿਵਾਰਾਂ 'ਚ ਹੋਣ ਵਾਲੇ ਵਿਆਹਾਂ 'ਚ ਸਰਕਾਰ ਕਦੋਂ ਸ਼ਗਨ ਪਾਏਗੀ, ਪਤਾ ਨਹੀਂ।
जो वादा किया वो निभाना पड़ेगा।
ਸੋਚਾਂ ਵਿੱਚ ਡੁੱਬੀ ਇਹ ਹੈ ਮੁਟਿਆਰ ਜ਼ਿਲ੍ਹਾ ਬਰਨਾਲਾ ਦੇ ਪਿੰਡ ਫਰਵਾਹੀ ਦੀ।
ਨਾਮ ਹੈ ਕਿਰਨਜੋਤ ਕੌਰ। ਕਿਰਨਜੋਤ ਦਾ ਵਿਆਹ 3 ਸਾਲ ਪਹਿਲਾਂ ਹੋਇਆ ਸੀ। ਵਿਆਹ ਦਾ ਸ਼ਗਨ ਹਾਲੇ ਤੱਕ ਨਹੀਂ ਮਿਲਿਆ।
2012 ਚ ਵਿਆਹ ਸੀ 24 ਮਾਰਚ ਦਾ। ਮੇਰੇ ਡੈਡੀ ਹੋਰੀ ਗਰੀਬ ਨੇ, ਜਿਹੜੀ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਂਦੀ ਹੈ Shagun Scheme ਜੀ, ਉਹ ਮਿਲੀ ਨਹੀਂ ਹੈ। ਇੱਕ ਮੇਰੇ ਬੇਟੀ ਹੈ ਜੀ। ਬਹੁਤ ਗੇੜੇ ਬਹੁਤ ਮਾਰੇ ਸੀ, ਪਰ ਹਜੇ ਤੱਕ Shagun Scheme ਨਹੀਂ ਮਿਲੀ।
ਕਿਰਨਜੋਤ ਇੱਕ ਬੱਚੀ ਦੀ ਮਾਂ ਵੀ ਬਣ ਚੁੱਕੀ ਹੈ। ਵਿਆਹ ਵੇਲੇ ਤਾਂ ਬਾਦਲਾਂ ਦਾ ਸ਼ਗਨ ਨਹੀਂ ਮਿਲਿਆ, ਪਰ ਹੁਣ ਆਪਣੀ ਬੱਚੀ ਦੇ ਭਵਿੱਖ ਲਈ ਉਸ ਸ਼ਗਨ ਦੀ ਉਡੀਕ ਕਰ ਰਹੀ ਹੈ। ਸ਼ਗਨ ਦੇ ਪੈਸੇ ਲੈਣ ਲਈ ਹੋਇਆ ਖਰਚ ਵੀ ਕਿਰਨਜੋਤ ਦੇ ਮਲਾਲ ਦਾ ਕਾਰਨ ਹੈ।
ਮੇਰੇ ਪਾਪੇ ਹੋਰੀ ਖਰਚਾ ਪਾਣੀ ਕੰਮ ਛੱਡ ਕੇ ਜਾਂਦੇ ਆ ਜੀ। ਖੱਜਲ ਖੁਆਰ ਬਹੁਤ ਹੋਇਆ ਦਫ਼ਤਰਾਂ ਦੇ ਵਿੱਚ। ਉਹ ਕਹਿੰਦੇ ਮਿਲ ਜਾਣਗੇ ਜੀ, ਦਿੰਦੇ ਹੈ ਨਹੀਂ, ਪਰ ਕੰਮ ਛੱਡ ਕੇ ਜਾਂਦੇ, ਖਰਚਾ ਬਹੁਤ ਹੋ ਗਿਆ ਜੀ। ਉਦੋਂ ਬਾਅਦ ਤਾਂ ਖਰਚਾ ਹੋ ਗਿਆ ਹੋਊਗਾ ਜਿੰਨੇ ਕੁ ਦੇਣੇ ਆ ਜੀ ਇਹਨਾਂ ਨੇ।
ਕਿਰਨਜੋਤ ਦੀ ਮਾਂ Shagun Scheme ਲੈਣ ਲਈ ਸਰਕਾਰੀ ਦਫ਼ਤਰਾਂ ਦੇ ਚੱਕਰ ਲਗਾ ਥੱਕ ਚੁੱਕੀ ਹੈ।
3 ਸਾਲ ਹੋ ਗਏ ਜੀ ਮੇਰੀ ਬੇਟੀ ਦੇ ਵਿਆਹ ਨੂੰ, ਹਾਲ ਤੱਕ ਸਾਨੂੰ Shagun Scheme ਦਾ ਪੈਸਾ ਨਹੀਂ ਮਿਲਿਆ ਜੀ। ਅਸੀਂ ਦਫ਼ਤਰਾਂ ਦੇ ਵਿੱਚ ਬਹੁਤ ਧੱਕੇ ਖਾਏ ਜੀ। ਇੱਧਰ ਵਗ ਜੀ, ਉੱਧਰ ਜਾਓ, ਇੱਧਰ ਜਾਓ, ਬੈਂਕ 'ਚ ਜਾਓ, ਬੈਂਕ ਵਾਲੇ ਕਹਿੰਦੇ ਦਫ਼ਤਰ 'ਚ ਜਾਓ। ਕਹਿ ਦਿੰਦੇ ਨੇ ਜੀ ਵੀ ਅੱਜ ਸਵੇਰ ਪੈਸੇ ਦੇਵਾਂਗੇ ਤੁਹਾਨੂੰ, ਅੱਜ ਤੁਹਾਡੀ ਸਪਲਾਈ ਨਹੀਂ ਹੋਈ, ਬੈਂਕ ਤੁਹਾਡੇ ਖਾਤੇ 'ਚ ਫਰਕ ਆ, ਸਾਨੂੰ ਫੋਟੋ ਸਟੇਟ ਦਿਓ, ਤੁਸੀਂ ਪੈਸੇ ਕਢਾ ਲਏ। ਦੋ ਵਾਰ ਤਾਂ ਸਾਨੂੰ ਐਂ ਵੀ ਕਹਿ ਤਾ ਜੀ। ਅਸੀਂ ਫਿਰ ਫੋਟੋ ਸਟੇਟ ਕਰਾ ਕੇ ਦੇਉਣੇ ਜੀ ਕਾਪੀ ਦੀ ਬਰਨਾਲੇ, ਫਿਰ ਕਹਿੰਦੇ ਠੀਕ ਹੈ, ਤੁਹਾਨੂੰ ਪੈਸੇ ਦੇਵਾਂਗੇ ਜੀ।
जो वादा किया वो निभाना पड़ेगा।
ਅਜਿਹੀ ਕਹਾਣੀ ਸੰਗਰੂਰ ਦੀ ਸੁੰਦਰ ਬਸਤੀ ਵਿੱਚ ਵਿਆਹੀ ਅਮਨ ਕੌਰ ਦੀ ਵੀ ਹੈ। ਅਮਨ ਕੌਰ ਦੋ ਬੱਚਿਆਂ ਦੀ ਮਾਂ ਬਣ ਚੁੱਕੀ ਹੈ। ਵਿਆਹ ਦੇ 4 ਸਾਲ ਬਾਅਦ ਵੀ ਸਰਕਾਰ ਦਾ ਸ਼ਗਨ ਉਡੀਕ ਰਹੀ ਹੈ।
ਜੀ 4 ਸਾਲ ਹੋ ਗਏ ਵਿਆਹ ਨੂੰ ਸਾਡੇ। ਜੀ ਅਸੀਂ ਸ਼ਗਨ ਨੂੰ ਕਿਹਾ ਸੀ ਪੈਸਿਆਂ ਵਾਸਤੇ ਹੀ ਉਹਨਾਂ ਨੇ, ਅਸੀਂ ਜਾਂਦੇ ਵੀ ਰਹੇ ਹਾਂ ਜੀ, ਅਸੀਂ ਵੀ ਜਾਂਦੇ ਰਹੇ ਹਾਂ, ਮੰਮੀ ਹੁਣ ਵੀ ਜਾਂਦੇ ਰਹੇ ਨੇ ਜੀ। ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਪਾਇਆ ਜੀ। ਹੁਣ ਕਹਿੰਦੇ ਨੇ ਸਰਕਾਰ ਵੱਲੋਂ ਹੀ ਪੈਸੇ ਮਿਲਦੇ ਨੇ, ਫਿਰ ਸਾਨੂੰ ਕਿਉਂ ਨਹੀਂ ਮਿਲੇ ਜੀ? ਗਰੀਬ ਬੰਦਿਆਂ ਦਾ ਕੋਈ ਫਾਇਦਾ ਵੀ ਕਰਨਾ ਚਾਹੀਦਾ ਵੀ ਗਰੀਬ ਬੰਦੇ ਨੇ, ਦੋ ਗੁੱਡੀਆਂ ਨੇ ਜੀ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਵਧੀਆ ਹੀ ਮਿਲ ਜਾਣ ਜੀ ਪੈਸੇ, ਚਲੋ ਸਾਡਾ ਚੱਲ ਕੋਈ ਫਾਇਦਾ ਨਿਕਲ ਚੱਲ, ਹੁਣ ਧੀਆਂ ਨੇ ਜੀ, ਤਾਂ ਕਰਕੇ ਚੱਲ ਧੀਆਂ ਦੀ ਬਣ ਜੂ ਇੰਨੀ ਬਹੁਤ ਸਾਨੂੰ ਜੀ।
जो वादा किया वो निभाना पड़ेगा।
ਲੁਧਿਆਣਾ ਦੇ ਜਵਾਹਰ ਨਗਰ ਵਿੱਚ ਰਹਿਣ ਵਾਲਾ ਇਹ ਪਿਤਾ ਵੀ ਸਰਕਾਰੀ ਦਫ਼ਤਰਾਂ ਦੇ ਚੱਕਰ ਲਗਾ ਟੁੱਟ ਚੁੱਕਿਆ ਹੈ।
ਵਲਾਇਤੀ ਰਾਮ ਨੇ ਸਾਲ 2010 ਵਿੱਚ ਆਪਣੀ ਬੇਟੀ ਜੋਤੀ ਦਾ ਵਿਆਹ ਕੀਤਾ ਸੀ। ਵਿਆਹ ਤੋਂ 5 ਸਾਲ ਬਾਅਦ ਵੀ Shagun Scheme ਦਾ ਲਾਭ ਇਹਨਾਂ ਨੂੰ ਨਹੀਂ ਮਿਲਿਆ।
2010 ਦੇ ਵਿੱਚ ਵਿਆਹ ਕੀਤਾ ਸੀ। ਉਸ ਤੋਂ ਬਾਅਦ ਜੀ ਇਹਨਾਂ ਨੇ, ਗੌਰਮੈਂਟ ਨੇ ਸਕੀਮ ਚਾਲੂ ਕੀਤੀ ਸੀਗੀ ਕਿ Shagun Scheme 15,000 ਰੁਪਈਆ ਤੁਹਾਨੂੰ ਦਿਆਂਗੇ। ਵਿਆਹ ਤੋਂ ਬਾਅਦ 21 ਦਿਨਾਂ ਦੇ ਵਿੱਚ ਵਿੱਚ ਕਹਿੰਦੇ ਸਾਨੂੰ ਉਹ ਕਾਰਡ ਜਿਹੜਾ ਕੁਝ ਹੈਗਾ ਦਸਤਾਵੇਜ਼ ਉਹ ਸਾਨੂੰ ਦਿਓ। ਅਸੀਂ ਉਹ ਜੀ ਸਾਰੇ ਕਾਗਜ਼ ਉੱਥੇ ਅਪਣਾਤੇ। ਉਸ ਤੋਂ ਬਾਅਦ ਜੀ ਅਸੀਂ ਚੱਕਰ ਲਾ ਲਾ ਕੇ ਥੱਕ ਚੁੱਕੇ ਹਾਂ, ਸਾਨੂੰ 15,000 ਦੀ ਸਕੀਮ ਹੱਲੇ ਤੱਕ ਨਹੀਂ ਮਿਲੀ। ਉਹ ਜੀ ਮੈਂ ਰੁਪਈਆ 40,000 ਰੁਪਈਆ ਚੱਕਿਆ ਸੀਗਾ, ਹੱਲੇ ਤੱਕ ਨਹੀਂ ਦਿੱਤਾ ਗਿਆ, ਵਿਆਜ ਦੇ ਰਿਹਾ ਜੀ। ਇੱਕ ਅਫਸਰ ਸੀਗਾ, ਉਹਦੇ ਕੋਲ ਗਏ, ਉਹ ਕਹਿੰਦੇ ਜੀ ਹੁਣ ਉਹ ਪੈਸੇ ਕੈਂਸਲ ਹੋ ਚੁੱਕੇ ਆ, ਹੁਣ ਤੁਹਾਨੂੰ ਚੱਕਰ ਲਾਉਣ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਜੀ ਮੈਂ ਫਿਰ ਚੱਕਰ ਲਾਇਆ ਹੀ ਨਹੀਂ। ਜੇ ਸਾਨੂੰ 15,000 ਆ ਜਾਵੇ ਤੇ ਅਸੀਂ ਇਹਨਾਂ ਦੇ ਅਹਿਸਾਨਮੰਦ ਹੋ ਜਾਵਾਂਗੇ ਜੀ।
जो वादा किया वो निभाना पड़ेगा।
ਇਹ ਨੇ ਮੱਸੂ ਰਾਮ ਅਤੇ ਬਲਬੀਰ ਕੌਰ। ਕਰਜ਼ਾ ਚੁੱਕ ਧੀ ਦਾ ਵਿਆਹ ਕੀਤਾ, ਆਸ ਸੀ ਸਰਕਾਰ ਤੋਂ ਕਿਸੇ ਮਦਦ ਦੀ। ਸਰਕਾਰ ਨੇ ਵਾਅਦਾ ਜੋ ਕੀਤਾ ਸੀ ਧੀ ਦੇ ਵਿਆਹ ਵੇਲੇ 15,000 ਰੁਪਏ ਦੇ ਸ਼ਗਨ ਦਾ। 2012 ਵਿੱਚ ਇਹਨਾਂ ਨੇ ਆਪਣੀ ਲੜਕੀ ਦਾ ਵਿਆਹ ਕੀਤਾ, ਪਰ 3 ਸਾਲ ਬੀਤ ਜਾਣ ਬਾਅਦ ਵੀ ਸ਼ਗਨ ਨਹੀਂ ਮਿਲਿਆ।
ਲੜਕੀ ਦਾ ਵਿਆਹ ਕੀਤਾ 2012 ਚ, ਸਾਨੂੰ ਅਜੇ ਤੱਕ ਪੈਸੇ ਨਹੀਂ ਆਏ। ਗੇੜੇ ਮਾਰਦੇ ਰਹਿੰਦੇ ਆ, ਕਹਿੰਦੇ ਆ ਜਾਣਗੇ, ਆ ਜਾਣਗੇ, ਜਦੋਂ ਆਉਣਗੇ ਦੇ ਦੇਵਾਂਗੇ। 3-4 ਸਾਲ ਵਿਆਹ ਨੂੰ ਹੋ ਗਏ, ਅਜੇ ਤੱਕ ਪੈਸੇ ਨਹੀਂ ਦਿੱਤੇ। ਤੇ ਜਿੱਥੇ ਜਾਂਦੇ ਉੱਥੇ ਕਹਿ ਦਿੰਦੇ ਨੇ ਅਜੇ ਤੱਕ ਪੈਸੇ ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ। ਬਸ ਇੱਦਾਂ ਹੀ ਟਾਲ ਦਿੰਦੇ ਨੇ।
ਕੁੜੀ ਦੇ ਵਿਆਹ ਤੇ 30,000 ਕਰਜ਼ਾ ਲਿਆ ਸੀ ਜੀ। ਸਰ, ਉਹ ਵਾਪਸ ਦੇਣੇ ਸੀ ਲੋਕਾਂ ਨੂੰ, ਪਤਾ ਨਹੀਂ ਕਿੱਥੋਂ ਚੱਕ ਚੁੱਕ ਕੇ ਸੀ ਦਿੱਤੇ ਆ ਗਏ ਆ, ਪਰ ਇਹ ਤਾਂ ਤੁਹਾਨੂੰ ਕੋਈ ਲਾਭ ਪ੍ਰਾਪਤ ਨਹੀਂ ਹੋਇਆ। ਜੇ ਸਕੀਮ ਚਲਾਣੀ ਹੈ ਤਾਂ ਪੈਸੇ ਤੁਰੰਤ ਦਿੱਤੇ ਜਾਂਦੇ, ਤਾਂ ਬੰਦ ਕਰੋ। ਤੈਨੂੰ ਕੀ ਲੋੜ ਆ ਲੋਕਾਂ ਨੂੰ ਗੁੰਮਰਾਹ ਕਰਨ ਦੀ?
जो वादा किया वो निभाना पड़ेगा।
ਇਹ ਕਿੱਸੇ ਸਰਕਾਰੀ ਵਾਅਦਿਆਂ ਦੀ ਜ਼ਮੀਨੀ ਹਕੀਕਤ ਖੁਦ ਬਿਆਨ ਕਰ ਰਹੇ ਨੇ। ਅਜਿਹੀਆਂ ਹੀ ਸੈਂਕੜੇ ਹੋਰ ਕਹਾਣੀਆਂ ਤੁਹਾਨੂੰ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚੋਂ ਮਿਲ ਸਕਦੀਆਂ ਨੇ। ਇਹ ਸੱਚ ਲੋਕਾਂ ਦਾ ਹੈ, ਪਰ ਸਰਕਾਰ ਦਾ ਸੱਚ ਕੁਝ ਹੋਰ ਹੈ।
ਇਹਨਾਂ ਪਰਿਵਾਰਾਂ ਦੀ ਖੱਜਲ ਖੁਆਰੀ ਬਾਰੇ ਸੁਣਨ ਤੋਂ ਬਾਅਦ ਜਦੋਂ ਪੰਜਾਬ ਦੇ ਸਮਾਜਿਕ ਸੁਰੱਖਿਆ ਭਲਾਈ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਤੋਂ ਪੁੱਛਿਆ ਗਿਆ ਤਾਂ ਉਹਨਾਂ ਦਾ ਜਵਾਬ ਅਚੰਭਿਤ ਕਰਨ ਵਾਲਾ ਸੀ।
ਔਰ 31 ਜਿਹੜੀ ਜੁਲਾਈ ਉਹਦੇ ਤੱਕ ਪੂਰਾ ਅਪ ਟੂ ਡੇਟ ਜਿਹੜਾ Shagun Scheme ਦਾ ਸਾਡਾ ਪੈਸਾ ਜਿਹੜਾ ਉਹ ਬੈਨੀਫੀਸ਼ਰੀਆਂ ਕੋਲ ਜਾ ਚੁੱਕਾ।
ਥੋੜ੍ਹੀ ਜਿਹੀ 5-4% ਜਿਹੜੀ ਜਿਨ੍ਹਾਂ ਦੇ ਕਿਉਂਕਿ ਇਹ ਖਾਤਾ ਸਹੀ ਤਰ੍ਹਾਂ ਨਹੀਂ ਖੁੱਲ੍ਹ ਚੁੱਕਿਆ ਜਾਂ ਖਾਤਾ ਚੱਲ ਨਹੀਂ ਰਿਹਾ। ਕਈ ਵਾਰ ਇਹੋ ਜਿਹੀਆਂ ਨੌਬਤਾਂ ਆਉਂਦੀਆਂ ਜਦੋਂ ਪਤਾ ਕਰੀਦਾ ਵੀ ਖਾਤਾ ਉਹ ਕਾਹਲੀ ਨਾਲ ਭਰ ਦਿੰਦੇ ਅਕਾਊਂਟ ਨੰਬਰ ਪਹਿਲਾਂ, ਤਾਂ ਉਹ ਬੈਂਕ ਵਾਲੇ ਉੱਥੇ ਬੰਦ ਹੋ ਜਾਂਦਾ, ਕੰਟੀਨਿਊ ਉਹਨਾਂ ਦਾ ਖਾਤਾ ਨਹੀਂ ਹੁੰਦਾ। ਜਾਂ ਕਿਤੇ ਅਕਾਊਂਟ ਖੁੱਲ੍ਹ ਗਿਆ ਤੇ ਇੱਕ ਅੱਧਾ ਅੱਖਰ ਵੀ ਅੱਗੇ ਪਿੱਛੇ ਹੋ ਗਿਆ ਤਾਂ ਵੀ ਉਹ ਵਿਚਾਰੇ ਚੱਕਰਾਂ 'ਚ ਪੈ ਜਾਂਦੇ ਆ, ਉਹ ਪੈਸੇ ਖੱਜਲ ਹੁੰਦੇ ਰਹਿੰਦੇ, ਵਾਪਸ ਆ ਜਾਂਦੇ ਆ।
ਮੰਤਰੀ ਜੀ ਦੇ ਇਸ ਜਵਾਬ ਨੇ ਸਾਡੇ ਸਾਹਮਣੇ ਕਈ ਹੋਰ ਸਵਾਲ ਖੜ੍ਹੇ ਕਰ ਦਿੱਤੇ।
ਮੰਤਰੀ ਜੀ ਆਪਣੀ ਪਿੱਠ ਥਪਥਪਾ ਰਹੇ ਹਨ, ਫਿਰ ਉਹ ਲੋਕ ਕੌਣ ਨੇ ਜੋ Shagun Scheme ਦੀ ਪਰਚੀ ਲੈ ਦਫ਼ਤਰਾਂ ਦੇ ਚੱਕਰ ਕੱਟ ਰਹੇ ਹਨ? ਹੋ ਸਕਦਾ ਹੈ ਸਰਕਾਰ ਨੇ ਫੰਡ ਜਾਰੀ ਕਰ ਦਿੱਤੇ ਹੋਣ, ਪਰ ਕੀ ਉਹ ਸ਼ਗਨ ਧੀਆਂ ਦੀ ਝੋਲੀ ਪਿਆ? ਕੀ ਇਸ ਦੀ ਪੜਤਾਲ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਨਹੀਂ? ਇਹ ਇੱਕ ਐਸੀ ਸਰਕਾਰ ਜਿਸ ਦੇ ਰਾਜ ਦੌਰਾਨ ਅਫਸਰਸ਼ਾਹੀ ਕਾਬੂ 'ਚ ਨਹੀਂ। ਅਫਸਰਸ਼ਾਹੀ ਦਾ ਅਣਗੌਲਿਆਪਣ ਵੀ ਛੱਡੋ, ਮੰਨ ਲਿਆ ਕਿ ਕੁਝ ਕੇਸ ਤਕਨੀਕੀ ਕਾਰਨਾਂ ਕਰਕੇ ਪੈਂਡਿੰਗ ਹਨ, ਤਾਂ ਅਜਿਹੇ 'ਚ ਲੋਕਾਂ ਨੂੰ ਸਹੀ ਜਾਣਕਾਰੀ ਦੇਣਾ ਕਿਸ ਦਾ ਕੰਮ ਹੈ?
ਸਰਕਾਰ ਮੁਤਾਬਕ ਵਿਭਾਗ ਕੋਲ ਕੋਈ ਪੈਂਡਿੰਗ ਕੇਸ ਹੁਣ ਨਹੀਂ ਹੈ। ਕੁਝ ਅੰਕੜਿਆਂ ਤੋਂ ਇਹ ਜ਼ਰੂਰ ਸਾਫ਼ ਹੁੰਦਾ ਹੈ ਕਿ 2013 ਤੱਕ ਕਿੰਨੇ ਲੋਕਾਂ ਨੂੰ Shagun Scheme ਲਈ ਸਾਲਾਂ ਦਾ ਇੰਤਜ਼ਾਰ ਕਰਨਾ ਪਿਆ ਸੀ। ਇਹ ਅੰਕੜੇ ਸੂਚਨਾ ਅਧਿਕਾਰ ਤਹਿਤ ਪੰਜਾਬ ਦੇ ਅਨੁਸੂਚਿਤ ਜਾਤੀਆਂ ਤੇ ਪਛੜੀਆਂ ਸ਼੍ਰੇਣੀਆਂ ਭਲਾਈ ਵਿਭਾਗ ਕੋਲੋਂ ਲਏ ਗਏ ਨੇ।
ਸਾਲ 2009-10 ਅਤੇ ਸਾਲ 2010-11 ਦੇ Shagun Scheme ਦੇ 49,179 ਕੇਸ ਪੈਂਡਿੰਗ ਰਹੇ। ਸਾਲ 2011-12 ਦੇ 11,210 ਕੇਸ ਪੈਂਡਿੰਗ ਸਨ। ਸਾਲ 2012-13 ਦੇ 18,477 ਕੇਸਾਂ ਵਿੱਚ ਵੀ ਲੜਕੀਆਂ ਨੂੰ ਸ਼ਗਨ ਨਹੀਂ ਦਿੱਤਾ ਜਾ ਸਕਿਆ। ਮਾਰਚ 2013 ਤੱਕ ਸੂਬੇ ਭਰ 'ਚ Shagun Scheme ਦੇ 78,866 ਕੇਸ ਪੈਂਡਿੰਗ ਸਨ।
ਕਰੀਬ ਲੱਖਾਂ ਪਰਿਵਾਰਾਂ ਨੂੰ ਜਿਹੜਾ ਉਹ ਮਿਲ ਗਿਆ। ਤਕਰੀਬਨ 10 ਕਰੋੜ ਦੇ ਲਗਭਗ ਸਾਡਾ ਮਹੀਨੇ ਦਾ ਜਿਹੜਾ ਉਹ ਇਹ ਰੁਪਈਆ ਜਿਹੜਾ ਜਾਂਦਾ।
ਹੁਣ ਸਰਕਾਰ ਦਾ ਦਾਅਵਾ ਹੈ ਕਿ ਪੁਰਾਣੇ ਰਹਿੰਦੇ ਸਾਰੇ ਕੇਸ ਕਲੀਅਰ ਕਰ ਦਿੱਤੇ ਗਏ ਨੇ।
ਲੋਕਾਂ ਦੇ ਮਨਾਂ 'ਚ ਰੋਸ ਹੈ ਤੇ ਸਰਕਾਰ ਆਪਣੀ ਪਿੱਠ ਥਪਥਪਾ ਰਹੀ ਹੈ। Shagun Scheme ਦੀ ਸ਼ੁਰੂਆਤ ਇੱਕ ਸ਼ਾਬਾਸ਼ੀ ਵਾਲੀ ਪਹਿਲ ਸੀ, ਪਰ ਹਰ ਪਹਿਲ ਨੂੰ ਅੰਜਾਮ ਤੱਕ ਲਿਜਾਣਾ ਵੀ ਲਾਜ਼ਮੀ ਹੁੰਦਾ ਹੈ। ਸਮੇਂ ਦੇ ਨਾਲ-ਨਾਲ ਜਦੋਂ ਪੈਸੇ ਦੀ ਕੀਮਤ ਘਟਦੀ ਹੈ ਤਾਂ ਅਜਿਹੀਆਂ ਸਕੀਮਾਂ ਦੀ ਧਨ ਰਾਸ਼ੀ ਵਿੱਚ ਵੀ ਸੋਧ ਕੀਤੀ ਜਾਣੀ ਚਾਹੀਦੀ ਸੀ, ਪਰ ਹੋਇਆ ਕੀ? ਸਮਾਜਿਕ ਸੁਰੱਖਿਆ ਵੈਲਫੇਅਰ ਵਿਭਾਗ ਦੀ ਵੈਬਸਾਈਟ ਤੋਂ ਮਿਲੇ ਇਹ ਅੰਕੜੇ ਹੈਰਾਨ ਕਰ ਦੇਣਗੇ।
ਸਾਲ 1997 ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੌਰਾਨ Shagun Scheme ਸ਼ੁਰੂ ਕੀਤੀ ਗਈ। ਉਸ ਵੇਲੇ ਅਨੁਸੂਚਿਤ ਜਾਤੀ ਦੀਆਂ ਲੜਕੀਆਂ, ਵਿਧਵਾਵਾਂ ਤੇ ਤਲਾਕਸ਼ੁਦਾ ਲੜਕੀਆਂ ਨੂੰ 5100 ਰੁਪਏ ਦੀ ਵਿੱਤੀ ਸਹਾਇਤਾ ਵਿਆਹ ਮੌਕੇ ਸ਼ਗਨ ਵਜੋਂ ਦੇਣ ਦੀ ਯੋਜਨਾ ਸੀ। ਜਿਨ੍ਹਾਂ ਪਰਿਵਾਰਾਂ ਦੀ ਆਮਦਨ ਸਾਲਾਨਾ 16,000 ਰੁਪਏ ਤੋਂ ਵੱਧ ਨਹੀਂ ਸੀ, ਉਹ ਇਸ ਸਕੀਮ ਲਈ ਯੋਗ ਸਨ।
ਸਾਲ 2004 ਵਿੱਚ ਲਾਭਪਾਤਰੀਆਂ ਦਾ ਦਾਇਰਾ ਵਧਾਇਆ ਗਿਆ ਅਤੇ Shagun Scheme ਦਾ ਨਾਮ ਆਸ਼ੀਰਵਾਦ ਸਕੀਮ ਕਰ ਦਿੱਤਾ ਗਿਆ। ਅਨੁਸੂਚਿਤ ਜਾਤੀਆਂ, ਈਸਾਈ ਬਰਾਦਰੀ ਦੀਆਂ ਲੜਕੀਆਂ, ਕਿਸੇ ਵੀ ਜਾਤੀ ਦੀ ਵਿਧਵਾ ਦੀ ਲੜਕੀ ਨੂੰ ਵਿਆਹ ਮੌਕੇ ਸ਼ਗਨ ਦਿੱਤੇ ਜਾਣਾ ਤੈਅ ਹੋਇਆ। ਇਸ ਦੀ ਰਾਸ਼ੀ 5100 ਰੁਪਏ ਤੋਂ ਵਧਾ ਕੇ 6100 ਰੁਪਏ ਕਰ ਦਿੱਤੀ ਗਈ। ਸਾਲ 2006 ਵਿੱਚ ਮਦਦ ਰਾਸ਼ੀ 6100 ਤੋਂ ਵਧਾ ਕੇ 15,000 ਰੁਪਏ ਕਰ ਦਿੱਤੀ ਗਈ। 2007 ਵਿੱਚ ਬਿਨੈਕਾਰਾਂ ਦੀ ਸਾਲਾਨਾ ਆਮਦਨ ਪੇਂਡੂ ਖੇਤਰਾਂ ਲਈ 20,000 ਰੁਪਏ ਅਤੇ ਸ਼ਹਿਰੀ ਖੇਤਰਾਂ ਲਈ 27,500 ਰੁਪਏ ਤੋਂ ਵੱਧ ਨਹੀਂ ਹੋਣੀ ਚਾਹੀਦੀ ਸੀ, ਇਹ ਤੈਅ ਕੀਤਾ ਗਿਆ। ਸ਼ਗਨ ਦੀ ਰਾਸ਼ੀ ਵਿੱਚ ਕੋਈ ਵਾਧਾ ਨਹੀਂ ਹੋਇਆ। 2011-12 ਦੇ ਬਜਟ ਸੈਸ਼ਨ ਦੌਰਾਨ 30,000 ਰੁਪਏ ਸਾਲਾਨਾ ਤੱਕ ਕਮਾਉਣ ਵਾਲਿਆਂ ਨੂੰ Shagun Scheme ਦਾ ਫਾਇਦਾ ਲੈਣ ਦੇ ਯੋਗ ਐਲਾਨਿਆ ਗਿਆ। ਇਹ ਦਾਇਰਾ ਹੁਣ 32,790 ਰੁਪਏ ਸਾਲਾਨਾ ਤੱਕ ਵਧਾ ਦਿੱਤਾ ਗਿਆ। ਹੁਣ ਗੌਰ ਕਰਨ ਵਾਲੀ ਗੱਲ ਇਹ ਹੈ ਕਿ 2002 ਤੋਂ 2007 ਤੱਕ ਕੈਪਟਨ ਸਰਕਾਰ ਵੇਲੇ Shagun Scheme ਦੀ ਰਾਸ਼ੀ ਦੋ ਵਾਰ ਵਧਾਈ ਗਈ, 2004 ਵਿੱਚ ਤੇ 2006 ਵਿੱਚ। ਪਰ 2007 ਤੋਂ ਹੁਣ ਤੱਕ ਯਾਨੀ 8 ਸਾਲਾਂ ਦੇ ਦੌਰਾਨ Shagun Scheme ਦੀ ਰਾਸ਼ੀ ਨਹੀਂ ਵਧਾਈ ਗਈ।
ਹਾਂ, 2012 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵਾਅਦਾ ਜ਼ਰੂਰ ਕੀਤਾ ਗਿਆ ਸੀ ਕਿ Shagun Scheme ਦੀ ਰਾਸ਼ੀ 15,000 ਤੋਂ ਵਧਾ ਕੇ 30,000 ਰੁਪਏ ਕਰ ਦਿੱਤੀ ਜਾਏਗੀ। ਜਦੋਂ ਸੱਤਾ ਮਿਲੀ ਤਾਂ ਸ਼ਾਇਦ ਰਾਜ ਨਹੀਂ ਸੇਵਾ ਦਾ ਨਾਰਾ ਧੁੰਦਲਾ ਪੈ ਗਿਆ।
ਸਕੀਮ ਰੈਗੂਲਰ ਚੱਲ ਰਹੀ, ਇਹ 'ਚ ਵਾਧਾ ਹੋਣਾ ਉਹ ਤੇ ਪਾਲਿਸੀ ਲੈਵਲ ਦਾ, ਉਹ ਸੀਐਮ ਸਾਹਿਬ ਨਾਲ ਮੀਟਿੰਗ ਦਾ ਕੰਮ ਉੱਥੇ ਦੇ ਲੈਵਲ ਦੀ ਗੱਲ ਹੈ। ਹਜੇ ਕਿ ਜਿਹੜਾ ਅਜੇ ਟਾਈਮ ਸਾਡਾ ਅਜੇ 1.5 ਸਾਲ ਪਿਆ, ਉਹ ਤੇ ਵੱਧ ਵੀ ਹੋ ਸਕਦਾ। ਉਹ ਮਤਲਬ ਇਹ ਨਹੀਂ ਵੀ ਲਾਈਨ ਵੱਜ ਗਈ ਵੀ ਇਹ ਤੋਂ ਵਧਣੇ ਨਹੀਂ ਜਾਂ ਕਰਨੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਜੋ ਕਿਹਾ ਉਹ ਕੀਤਾ।
ਮੰਤਰੀ ਜੀ, ਪੰਜਾਬ ਦੇ ਲੋਕ ਕਦੋਂ ਤੱਕ ਅਜਿਹੇ ਫੋਕੇ ਲਾਰਿਆਂ ਦੇ ਸਹਾਰੇ ਬੈਠੇ ਰਹਿਣਗੇ, ਜਾਂ ਫਿਰ 2017 ਦੀਆਂ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਬਹਿਲਾਉਣ ਵੇਲੇ ਸੁੱਟੋਗੇ ਉਹੀ 2012 ਦੀਆਂ ਚੋਣਾਂ ਵਾਲਾ ਪੱਤਾ? ਖੈਰ, ਇੱਕ ਹੋਰ ਅੰਕੜਾ ਇੱਥੇ ਜਾਣਨਾ ਜ਼ਰੂਰੀ ਹੈ। ਗੁਆਂਢੀ ਸੂਬੇ ਹਰਿਆਣਾ ਵਿੱਚ ਅਜਿਹੀ ਸਕੀਮ ਇੰਦਰਾ ਗਾਂਧੀ ਪ੍ਰਿਯਦਰਸ਼ਨੀ ਵਿਵਾਹ ਸ਼ਗਨ ਯੋਜਨਾ ਦੇ ਨਾਮ ਨਾਲ ਚੱਲਦੀ ਹੈ। ਹਰਿਆਣਾ ਵਿੱਚ ਸ਼ਗਨ ਦੀ ਰਾਸ਼ੀ 31,000 ਰੁਪਏ ਹੈ। ਹਿਮਾਚਲ ਪ੍ਰਦੇਸ਼ ਵਿੱਚ ਮੁੱਖ ਮੰਤਰੀ ਕੰਨਿਆਦਾਨ ਯੋਜਨਾ ਤਹਿਤ ਕੁੜੀਆਂ ਦੇ ਵਿਆਹ ਵੇਲੇ ਸਹਾਇਤਾ ਦਿੱਤੀ ਜਾਂਦੀ ਹੈ, ਉਹ ਵੀ 25,000 ਰੁਪਏ ਦੀ।
ਨਹੀਂ, ਅਜੇ ਉਹ ਸ਼ੁਰੂ ਕਰਨ ਰਹੇ ਨੇ, ਸਾਡੀ ਨਕਲ ਉਹਨਾਂ ਮਾਰੀ ਹੈ, ਅਜੇ ਉਹ ਸ਼ੁਰੂ ਕਰ ਰਹੇ ਆ। ਇਸ ਕਰਕੇ ਇਹ 'ਚ ਵਾਧਾ ਵੀ ਮਤਲਬ ਇਹੀ ਅੱਜ ਟਾਈਮ ਹੈਗਾ, ਇਹ 'ਚ ਵਾਧਾ ਵੀ ਜਦੋਂ ਜਦੋਂ ਸੀਐਮ ਸਾਹਿਬ ਦੇ ਨਾਲ ਮੀਟਿੰਗਾਂ ਦੇ ਵਿੱਚ ਫੈਸਲਾ ਕਰਕੇ ਹੋ ਸਕੇਗਾ। ਸਾਰੇ ਹਿੰਦੁਸਤਾਨ ਦੇ ਜਿੰਨੇ ਸੂਬੇ ਉਹ ਪੰਜਾਬ ਦੀ ਨਕਲ ਮਾਰਨ ਰਹੇ ਹੁਣ। ਹੁਣ ਹੀ ਸ਼ੁਰੂ ਉਹਨਾਂ ਕਰ ਲੱਗੇ ਆ, ਜਿਹੜੀ ਵੀ ਕੋਈ ਚੀਜ਼ ਸਕੀਮ ਬਣਾਉਂਦੇ ਆ ਇਹਦੇ ਲਵੇ।
ਮੰਤਰੀ ਜੀ, ਨਕਲ ਕੌਣ ਮਾਰ ਰਿਹਾ ਹੈ ਇਸ ਦਾ ਸੱਚ ਤੁਸੀਂ ਵੀ ਜਾਣਦੇ ਹੋ ਤੇ ਪਬਲਿਕ ਵੀ ਜਾਣਦੀ ਹੈ ਕਿ 2017 ਵਿੱਚ ਵੀ ਇਸੇ Shagun Scheme ਦਾ ਲੋਲੀਪੌਪ ਲੈ ਕੇ ਸਾਡੇ ਕੋਲ ਆਓਗੇ।
ਉਹ ਸਾਡੀਆਂ ਬੇਟੀਆਂ ਨੇ, ਸਾਡੇ ਸਾਰਿਆਂ ਦੀ ਬੇਟੀਆਂ ਨੇ। ਜਦੋਂ ਉਹਨਾਂ ਦਾ ਵਿਆਹ ਹੁੰਦਾ, ਸਾਡਾ ਫਰਜ਼ ਬਣਦਾ ਕਿ ਆਪਾਂ ਸ਼ਗਨ ਉਹਨਾਂ ਨੂੰ ਦਈਏ। ਪਹਿਲਾਂ 15,000 ਰੁਪਏ ਸੀ, ਪਤਾ ਨਹੀਂ ਦਿੰਦੇ ਨੇ ਜਾਂ ਨਹੀਂ, ਅਸੀਂ 50,000 ਕਰਾਂਗੇ ਉਸ ਨੂੰ ਔਰ ਸਾਰੇ ਬੇਟੇ।
ਦੋ ਮੁੱਖ ਗੁਆਂਢੀ ਸੂਬਿਆਂ ਦੀ ਤੁਲਨਾ ਵਿੱਚ ਪੰਜਾਬ 'ਚ ਹੀ ਇੰਨੀ ਘੱਟ ਰਾਸ਼ੀ ਹੈ, ਪਰ ਇਹ ਰਾਸ਼ੀ ਵੀ ਲੈਣ ਲਈ ਦਫ਼ਤਰਾਂ ਦੇ ਗੇੜੇ ਲਗਾਉਂਦਿਆਂ ਲੋਕਾਂ ਦੀਆਂ ਜੁੱਤੀਆਂ ਘਿਸ ਜਾਂਦੀਆਂ ਨੇ।
ਸਰਕਾਰੀ ਵਾਅਦਿਆਂ ਦੀ ਸੱਚਾਈ ਤੁਹਾਡੇ ਸਾਹਮਣੇ ਹੈ। ਜਿਨ੍ਹਾਂ ਵਾਅਦਿਆਂ ਦੇ ਸਹਾਰੇ ਸੱਤਾ ਹਾਸਲ ਕੀਤੀ, ਕੋਈ ਗਾਰੰਟੀ ਨਹੀਂ ਕਿ ਉਹ ਵਾਅਦੇ ਪੂਰੇ ਹੋਣ, ਪਰ ਜਨਤਾ ਲਈ ਆਪਣੇ ਹੱਕ ਜਾਣਨੇ ਲਾਜ਼ਮੀ ਨੇ। Shagun Scheme ਦੇ ਲਈ ਕੌਣ ਯੋਗ ਬਿਨੈਕਾਰ ਹੈ, ਇਸ ਦੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ।
ਅਨੁਸੂਚਿਤ ਜਾਤੀਆਂ, ਈਸਾਈ ਬਰਾਦਰੀ, ਪਛੜੀਆਂ ਸ਼੍ਰੇਣੀਆਂ ਜਾਂ ਜਾਤੀਆਂ, ਆਰਥਿਕ ਤੌਰ ਤੇ ਪਛੜੇ ਵਰਗਾਂ, ਕਿਸੇ ਵੀ ਜਾਤੀ ਦੀਆਂ ਵਿਧਵਾਵਾਂ ਦੀਆਂ ਲੜਕੀਆਂ ਦੇ ਵਿਆਹ ਸਮੇਂ ਅਤੇ ਅਨੁਸੂਚਿਤ ਜਾਤੀ ਦੀਆਂ ਵਿਧਵਾਵਾਂ, ਤਲਾਕਸ਼ੁਦਾ ਔਰਤਾਂ ਦੇ ਮੁੜ ਵਿਆਹ ਸਮੇਂ Shagun Scheme ਤਹਿਤ ਆਰਥਿਕ ਸਹਾਇਤਾ ਦਿੱਤੀ ਜਾਂਦੀ ਹੈ। 15,000 ਰੁਪਏ ਦੀ ਰਾਸ਼ੀ ਸ਼ਗਨ ਵਜੋਂ ਦਿੱਤੀ ਜਾਂਦੀ ਹੈ। ਲੜਕੀ ਦੀ ਉਮਰ 18 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਪਰਿਵਾਰ ਦੀ ਸਾਲਾਨਾ ਆਮਦਨ 32,790 ਰੁਪਏ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਸਕੀਮ ਦਾ ਲਾਭ ਲੈਣ ਲਈ ਦਰਖਾਸਤ ਵਿਆਹ ਤੋਂ ਪਹਿਲਾਂ ਦਿੱਤੀ ਜਾਣੀ ਚਾਹੀਦੀ ਹੈ ਜਾਂ ਫਿਰ ਵਿਆਹ ਦੀ ਮਿਤੀ ਤੋਂ 30 ਦਿਨਾਂ ਦੇ ਅੰਦਰ। ਲੜਕੀ ਦੇ ਮਾਤਾ-ਪਿਤਾ ਪੰਜਾਬ ਦੇ ਪੱਕੇ ਵਾਸੀ ਹੋਣ। ਪਰਿਵਾਰ ਦੀਆਂ ਦੋ ਲੜਕੀਆਂ ਤੱਕ ਹੀ Shagun Scheme ਸੀਮਤ ਹੈ।
ਸਰਕਾਰ ਦਾ ਧੀਆਂ ਨਾਲ ਕੀਤਾ ਵਾਅਦਾ ਕਿੰਨਾ ਕੁ ਪੂਰਾ ਹੋਇਆ ਤੇ ਕਿੰਨੀਆਂ ਕੁ ਧੀਆਂ ਨੂੰ ਹੋਣਾ ਪਿਆ ਨਿਰਾਸ਼, ਤੁਸੀਂ ਵੇਖਿਆ Shagun Scheme ਦਾ ਸੱਚ। ਅਗਲੀ ਕੜੀ ਵਿੱਚ ਅਜਿਹੇ ਹੀ ਇੱਕ ਹੋਰ ਸਰਕਾਰੀ ਵਾਅਦੇ ਦੀ ਕਰਾਂਗੇ ਪੜਤਾਲ। ਨਵਦੀਪ ਕੌਰ, ABP Sanjha, Chandigarh.